ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਵੀ ਹਿਲਾ ਦਿੰਦਾ ਜਦੋਂ ਗੱਲ ਕਰਦਾ, ਕਹਿੰਦਾ ਵੀ ਲੋਕ ਸਾਡੇ ਕੋਲੇ ਮੰਗ ਪੱਤਰ ਲੈ ਕੇ ਆਉਂਦੇ ਆ ਤੇ ਅੱਜ ਮੈਂ ਲੋਕਾਂ ਤੱਕ ਇੱਕ ਮੰਗ ਪੱਤਰ ਲੈ ਕੇ ਆਇਆ। ਉਹ ਮੰਗ ਪੱਤਰ ਕੀ ਆ, ਚਰਚਾ ਦਾ ਵਿਸ਼ਾ ਬਣ ਗਿਆ ਵੀ ਮੇਰੀ ਝੋਲੀ 'ਚ ਤੇਰਾਂ ਦੀਆਂ ਤੇਰਾਂ ਸੀਟਾਂ ਪਾ ਦਿਓ ਤੇ ਫੇਰ ਤੁਹਾਨੂੰ ਦਿਖਾਵਾਂਗੇ ਵੀ ਪੰਜਾਬ ਦੇ ਵਿੱਚ ਕੰਮ ਕਿਵੇਂ ਹੁੰਦਾ ਤੇ ਜਵਾਬ ਕਿਵੇਂ ਦਿੱਤੇ ਆ। ਯਾਰ ਕਰਾਰਾ ਜਵਾਬ ਹੈ ਵਿਰੋਧੀਆਂ ਨੂੰ, ਤੇ ਜਦੋਂ ਸਟੇਜ ਤੇ ਖੜ ਕੇ ਇੱਕ ਨਾਰਾ ਵੱਜਦਾ ਨਾ ਤਾਂ ਲੋਕ ਵੀ ਸਾਥ ਦਿੰਦੇ ਆ। ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕੁਝ ਵਿਰਲਾ ਹੀ ਬੋਲ ਦਿੰਦਾ ਤੇ ਸਾਰਿਆਂ ਨੂੰ ਹਿਲਾ ਦਿੰਦਾ। ਗੱਲਾਂ ਗੱਲਾਂ ਦੇ ਵਿੱਚ, ਹਾਸੇ ਹਾਸੇ ਦੇ ਵਿੱਚ ਗੱਲਾਂ ਅਜਿਹੀਆਂ ਨੇ ਕੰਮ ਵਾਲੀਆਂ। ਵੀਡੀਓ ਨੂੰ ਲਾਈਕ ਕਰਕੇ ਕਰਿਓ ਸ਼ੇਅਰ। ਪਹਿਲਾਂ ਆਪਾਂ ਸੁਣਦੇ ਹਾਂ ਪੂਰੀ ਵੀਡੀਓ, ਕੀ ਆ ਮਸਲਾ।
ਸੋ ਅੱਜ ਮੈਂ ਤੁਹਾਡੇ ਕੋਲੇ ਆਇਆ, ਤੁਹਾਡੇ ਮਸਲੇ ਤਾਂ ਹੱਲ ਹੋਣਗੇ ਹੋਣਗੇ। ਹੁਣ ਤੁਸੀਂ ਤਾਂ ਆਪਣੀਆਂ ਮੰਗਾਂ ਦੱਸਤੀਆਂ ਤੇ ਮੈਂ ਵੀ ਮੰਗ ਪੱਤਰ ਲੈ ਕੇ ਆਇਆ ਇੱਕ ਅੱਜ ਵੀ ਜੇ ਹੁਣ ਤੇਰਾਂ ਦੀਆਂ ਤੇਰਾਂ ਸੀਟਾਂ ਦਿਓਗੇ ਤਾਂ ਮੇਰੇ ਹੱਥ ਮਜ਼ਬੂਤ ਹੋਣਗੇ।
ਆ ਲਓ ਜੀ,
ਮੈਂ ਇਕੱਲਾ ਕਿੰਨਾ ਕੁ ਚਿਰ ਲੜੀ ਜਾਊਂਗਾ ਇਹਨਾਂ ਨਾਲ? ਕਦੇ ਬੀਜੇਪੀ ਨਾਲ ਲੜਨਾ ਪੈਂਦਾ, ਕਦੇ ਗਵਰਨਰ ਨਾਲ ਲੜਨਾ ਪੈਂਦਾ, ਕਦੇ ਕੁਝ ਰੋਕ ਲੈਂਦੇ ਨੇ, ਕਦੇ ਕੁਝ ਰੋਕ ਲੈਂਦੇ ਨੇ। ਕੇਜਰੀਵਾਲ ਸਾਹਿਬ ਤਾਂ ਉਹਨੂੰ ਤਾਂ ਕੰਮ ਹੀ ਨਹੀਂ ਕਰਨ ਦਿੰਦੇ ਦਿੱਲੀ 'ਚ। ਆਹ ਸਕੀਮ ਵੀ ਰੋਕ ਲਓ, ਆਹ ਵੀ ਰੋਕ ਲਓ, ਰਾਸ਼ਨ ਵੀ ਰੋਕ ਲਓ, ਆਹ ਰੋਕ ਲਓ। ਸਾਨੂੰ ਥੋੜਾ ਜਿਹਾ ਫੁੱਲ ਸਟੇਟ ਕਰਕੇ ਰੌਲਾ ਪਾਉਣਾ ਪੈਂਦਾ, ਸੁਪਰੀਮ ਕੋਰਟ ਜਾਣਾ ਪੈਂਦਾ। ਤਾਂ ਤੁਸੀਂ ਹੁਣ ਮੇਰਾ ਇਹ ਕੰਮ ਕਰ ਦਿਓ। ਮੇਰਾ ਵੀ ਮੰਗ ਪੱਤਰ ਹੈ ਕਿ ਇਸ ਵਾਰ ਆਪਣੇ ਦੋਸਤਾਂ ਮਿੱਤਰਾਂ ਨੂੰ, ਸਾਰੇ ਇੰਡਸਟਰੀਸਟਾਂ ਨੂੰ ਕਹੋ ਕਿ ਇਸ ਵਾਰ ਤੇਰਾਂ ਜ਼ੀਰੋ ਹੋ ਗਿਆ ਜੇ ਪੰਜਾਬ ਚੋਂ ਐਮਪੀ ਦੀਆਂ ਇਲੈਕਸ਼ਨਾਂ 'ਚ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪਊ ਕਿ ਪੰਜਾਬ ਦਾ ਇੱਕ ਵੀ ਪੈਸਾ ਰੋਕ ਸਕੇ, ਚਾਹੇ ਜਿਹੜੀ ਮਰਜ਼ੀ ਸਰਕਾਰ ਆ ਜਾਏ ਸੈਂਟਰ 'ਚ। ਸਾਡਾ ਕੰਮ ਹੈ ਪੰਜਾਬ ਵਾਸਤੇ ਪੈਸੇ ਲੈ ਕੇ ਆਉਣਾ, ਸਾਡੇ ਆਪਣੇ ਹੱਕ ਲੈ ਕੇ ਆਉਣਾ। ਆਰਡੀਐਫ ਦਾ ਸਾਢੇ ਪੰਜ ਹਜ਼ਾਰ ਕਰੋੜ ਰੋਕੀ ਬੈਠੇ ਨੇ ਜੀ, ਆਰਡੀਐਫ ਦਾ ਆੜਤੀ ਐਸੋਸੀਏਸ਼ਨ ਵਾਲੇ ਬੈਠੇ ਆ।
ਆ ਲਓ ਜੀ,
ਉਹ ਪੈਸਾ ਕਿੱਥੇ ਲੱਗਣਾ? ਮੰਡੀਆਂ ਨੂੰ ਅਪਗ੍ਰੇਡ ਕਰਨ ਤੇ ਲੱਗਣਾ ਹੈ ਪੈਸਾ ਮੰਡੀਆਂ ਦਾ, ਉਹ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ। ਕੈਪਟਨ ਅਮਰਿੰਦਰ ਨੇ ਕਿਤੇ ਹੋਰ ਵਰਤ ਲਿਆ, ਗਲਤ ਵਰਤ ਲਿਆ, ਉਹਨਾਂ ਨੇ ਪੈਸੇ ਰੋਕ ਲਏ। ਅਸੀਂ ਉਹਨਾਂ ਨੂੰ ਕਿਹਾ ਜਾ ਕੇ ਕਿ ਜਨਾਬ ਕਿਸੇ ਹੋਰ ਦੀ ਗਲਤੀ ਦਾ ਸਾਨੂੰ ਕਿਉਂ ਤੁਸੀਂ ਸਜ਼ਾ ਦੇ ਰਹੇ ਹੋ? ਕਹਿੰਦੇ ਅਮੈਂਡਮੈਂਟ ਕਰੋ ਕਾਨੂੰਨ 'ਚ, ਕਰਤੀ ਵਿਧਾਨ ਸਭਾ 'ਚ ਕਰਤੀ ਕਿ ਪੈਸਾ ਸਾਰਾ ਮੰਡੀਆਂ ਨੂੰ ਅਪਗ੍ਰੇਡ ਕਰਨ ਵਾਸਤੇ ਤੇ ਉਹਦੀਆਂ ਸੜਕਾਂ ਨੂੰ ਅਪਗ੍ਰੇਡ ਕਰਨ ਵਾਸਤੇ ਹੀ ਲੱਗੂਗਾ। ਫਿਰ ਫੇਰ ਰੋਕੀ ਬੈਠੇ। ਸਾਢੇ ਪੰਜ ਹਜ਼ਾਰ ਕਰੋੜ ਰੁਪਈਆ ਕੱਲੇ ਆਰਡੀਐਫ ਦਾ, ਨੈਸ਼ਨਲ ਹੈਲਥ ਮਿਸ਼ਨ ਦਾ ਅੱਠ ਸੌ ਕਰੋੜ ਰੁਪਈਆ, ਜੀਐਸਟੀ ਦੇ ਪੈਸੇ ਰੋਕੀ ਬੈਠੇ ਆ। ਸਾਡਾ ਅੱਠ ਹਜ਼ਾਰ ਕਰੋੜ ਰੁਪਈਆ ਰੋਕੀ ਬੈਠੇ ਆ। ਕੋਈ ਕਾਰਨ ਨਹੀਂ ਵੈਸੀ, ਕਿਉਂਕਿ ਸਾਡੀ ਸਰਕਾਰ ਨਹੀਂ ਹੈ। ਕਹਿੰਦੇ ਉੱਥੇ ਕੀ ਗੱਲ ਵੀ ਅਸੀਂ ਤੁਹਾਨੂੰ ਦੇਸ਼ ਲੈ ਕੇ ਦਿੱਤਾ, ਕੁਰਬਾਨੀਆਂ ਅੱਸੀ ਪਰਸੈਂਟ ਤੋਂ ਵੱਧ ਸਾਡੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ 'ਚ। ਉਹ ਆਜ਼ਾਦ ਦੇਸ਼ ਦੇ ਤੁਸੀਂ ਪ੍ਰਧਾਨ ਮੰਤਰੀ ਬਣ ਗਏ, ਪ੍ਰਧਾਨ ਮੰਤਰੀ ਬਣ ਕੇ ਤੇ ਤੁਸੀਂ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਤੋਂ ਪੰਜਾਬ ਦੀ ਝਾਕੀ ਕੱਢਤੀ ਯਾਰ।
ਆ ਲਓ ਜੀ,
ਕਦੇ ਇਹ ਨਹੀਂ ਆ ਸਕਦੀ ਪੰਜਾਬ ਦੀ ਝਾਕੀ ਕੈਂਸਲ, ਰਿਜੈਕਟ। ਕੌਣ ਕੌਣ ਸੀ ਉਸ ਝਾਕੀ 'ਚ? ਉਹ ਸ਼ਹੀਦ ਆਜ਼ਮ ਭਗਤ ਸਿੰਘ ਸੀ, ਲਾਲਾ ਲਾਜਪਤ ਰਾਏ ਸੀ, ਆ ਢੁੱਡੀਕੇ ਨਾਲ ਹੀ ਪਿੰਡ ਪੈਂਦਾ। ਉਹਦੇ 'ਚ ਕਰਤਾਰ ਸਿੰਘ ਸਰਾਭਾ ਸੀ, ਉਹ ਸਰਾਭਾ ਨਾਲ ਹੀ ਪਿੰਡ ਪੈਂਦਾ। ਉਹਦੇ 'ਚ ਰਾਜਗੁਰੂ ਸੁਖਦੇਵ ਹੋਰੀ ਸੀ, ਉਹ 'ਚ ਜਲਿਆਂ ਵਾਲਾ ਬਾਗ ਸੀ ਸਾਕਾ।
ਕਿਉਂ, ਕੌਣ ਹੁੰਦੇ ਨੇ ਇਹ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ? ਇਹ ਕੌਣ ਹੁੰਦੇ ਨੇ ਬਾਬੂ ਉਹਨਾਂ ਦੇ ਜਿਹੜੇ ਲਾਲਾ ਲਾਜਪਤ ਰਾਏ ਜੀ ਨੂੰ ਰਿਜੈਕਟ ਕਰ ਦੇਣਗੇ ਉਹਨਾਂ ਦੀ ਕੁਰਬਾਨੀ ਨੂੰ? ਕਾਰਨ ਨਫ਼ਰਤ ਕਰਨੀ ਹੈ ਪੰਜਾਬ ਨਾਲ। ਪੈਸੇ ਰੋਕ ਲਓ ਇਹਨਾਂ ਦੇ, ਕੋਈ ਗੱਲ ਨਹੀਂ, ਪੰਜਾਬ ਤਾਂ ਦੁਬਾਰੇ ਖੜਾ ਹੋ ਜਾਊਗਾ, ਅਸੀਂ ਕਰ ਲਾਂਗੇ। ਤੁਸੀਂ ਮੈਨੂੰ ਮੌਕਾ ਦਿੱਤਾ ਹੈ, ਇਮਾਨਦਾਰ ਸਰਕਾਰ ਹੈ, ਮੈਂ ਇਸ ਗੱਲ ਦੀ ਗਾਰੰਟੀ ਲੈਣਾ। ਦੋ ਸਾਲ ਹੋਣ ਵਾਲੇ ਨੇ, ਇੱਕ ਰੁਪਈਏ ਦਾ ਵੀ ਮੇਰੇ ਤੇ ਤੁਸੀਂ ਲਾ ਦਿਓ, ਇੱਕ ਰੁਪਈਏ ਦਾ ਵੀ। ਮਤਲਬ ਜੇ ਪੈਸੇ ਕਮਾਉਣੇ ਹੁੰਦੇ, ਮੈਂ ਉਧਰੋਂ ਕਿਹੜਾ ਘੱਟ ਕਮਾਉਂਦਾ ਸੀ?
ਆ ਲਓ ਜੀ,
ਸਭ ਤੋਂ ਮਹਿੰਗਾ ਕਲਾਕਾਰ ਸੀ ਮੈਂ, ਮੈਨੂੰ ਕੀ ਲੋੜ ਸੀ ਇੱਥੇ ਆ ਕੇ ਛੱਡਣ?
ਤਾਂ ਤੁਸੀਂ ਵੀ ਸੁਣੀਆਂ ਨੇ ਗੱਲਾਂ, ਹਿਲਾ ਕੇ ਰੱਖ ਦਿੰਦੀਆਂ ਨੇ, ਕਿਉਂਕਿ ਜਦੋਂ ਭਗਵੰਤ ਮਾਨ ਬੋਲਦੇ ਆ ਤਾਂ ਲੋਕਾਂ ਨੂੰ ਜਵਾਬ ਜ਼ਰੂਰ ਦਿੰਦੇ ਆ ਤੇ ਆਪਣਾ ਮੰਗ ਪੱਤਰ ਲੈ ਕੇ ਲੋਕਾਂ ਦੇ ਵਿਚਾਲੇ ਰੱਖਤਾ ਕਿ ਤੁਸੀਂ ਸਾਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਦਿਓ ਤੇ ਫੇਰ ਅਸੀਂ ਪੰਜਾਬ ਦੇ ਪੱਖੀ ਹਰ ਇੱਕ ਮੁੱਦੇ ਤੇ ਗੱਲ ਕਰਾਂਗੇ ਤੇ ਹਰ ਮਸਲੇ ਨੂੰ ਹੱਲ ਕਰਾਂਗੇ। ਤਾਂ ਤੁਸੀਂ ਕਿਵੇਂ ਦੇਖਦੇ ਹੋ ਇਹ ਮੰਗਾਂ ਜਿਹੜੀਆਂ ਭਗਵੰਤ ਮਾਨ ਲੋਕਾਂ ਦੇ ਵਿੱਚ ਲੈ ਕੇ ਆਏ ਨੇ, ਜਿਹੜਾ ਮੰਗ ਪੱਤਰ ਹੈ ਉਹ ਤੁਸੀਂ ਕਿਵੇਂ ਦੇਖਦੇ ਹੋ ਉਸ ਨੂੰ, ਉਹ ਕਮੈਂਟ ਕਰਕੇ ਜ਼ਰੂਰ ਸਾਂਝਾ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।